ਅੰਮ੍ਰਿਤਸਰ ਦੇ ਵਿਧਾਨ ਸਭਾ ਰਾਜਾਸਾਂਸੀ ਦੇ ਪਿੰਡ ਬੋਪਾਰਾਏ ਦੇ ਵਿੱਚ ਕੱਲ ਇੱਕ ਓਨਰ ਕਿਲਿੰਗ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਦੋ ਪਿਆਰ ਕਰਨ ਵਾਲੇ ਦੀ ਦੁਸ਼ਮਣ ਕੁੜੀ ਦਾ ਪਿਓ ਬਣਿਆ ਤੇ ਉਸਨੇ ਦੋਵਾਂ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ। ਹਾਲਾਂਕਿ ਉਸ ਤੋਂ ਬਾਅਦ ਜਿਹੜਾ ਆਰੋਪੀ ਹੈ, ਆਰੋਪੀ ਪਿਤਾ ਸੀ, ਉਸ ਨੂੰ ਪੁਲਿਸ ਦੁਆਰਾ ਗ੍ਰਿਫਤਾਰ ਜ਼ਰੂਰ ਕਰ ਲਿਆ। ਸੋ ਉਹਨਾਂ ਦੇ ਸ਼ਵਾਂ ਦਾ ਪੋਸਟਮਾਰਟਮ ਹੋਣ ਲਈ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਦੇ ਵਿੱਚ ਲਿਆਂਦਾ ਗਿਆ। ਸੋ ਪਰਿਵਾਰ ਵਾਲੇ ਵੀ ਇੱਥੇ ਮੌਜੂਦ ਹੈ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਸਵੀਰਾਂ, ਕਿਉਂਕਿ ਥੋੜੀ ਦੇਰ ਦੇ ਵਿੱਚ ਹੀ ਪੋਸਟਮਾਰਟਮ ਸ਼ੁਰੂ ਕੀਤਾ ਜਾਏਗਾ। ਸੋ ਇਸ ਦੇ ਵਿੱਚ ਪੁਲਿਸ ਬਰੀਕੀ ਨਾਲ, ਇਸ ਦੇ ਵਿੱਚ ਪੁਲਿਸ ਲਗਾਤਾਰ ਜਾਂਚ ਦੇ ਵਿੱਚ ਜੁਟੀ ਹੈ, ਕਿਉਂਕਿ ਜਿਹੜਾ ਕੁੜੀ ਦਾ ਪਿਤਾ ਸੀ ਉਸ ਦੁਆਰਾ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਤੇਜ਼ਧਾਰ ਹਥਿਆਰਾਂ ਦੇ ਨਾਲ ਅੰਜਾਮ ਦਿੱਤਾ ਗਿਆ ਸੀ। ਸੋ ਇਸ ਮਾਮਲੇ ਦੇ ਵਿੱਚ ਹੋਰ ਉਸ ਦੇ ਨਾਲ ਕੋਈ ਦੋਸ਼ੀ ਸ਼ਾਮਲ ਤੇ ਨਹੀਂ ਹੈ। ਸੋ ਪੁਲਿਸ ਲਗਾਤਾਰ ਇਸ ਮਾਮਲੇ ਦੇ ਵਿੱਚ ਜਾਂਚ ਦੇ ਵਿੱਚ ਜੁਟੀ ਹੈ। ਸੋ ਪਰਿਵਾਰ ਵਾਲੇ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲ ਕਰਾਂਗੇ। ਭਾਜੀ, ਜਿਹੜਾ ਕੱਲ ਘਟਨਾ ਹੋਈ ਹੈ, ਕੌਣ ਸੀ ਲੜਕਾ, ਕਿੱਥੇ ਦਾ ਰਹਿਣ ਵਾਲਾ ਸੀ ਤੇ ਕੁੜੀ ਕਿੱਥੋਂ ਦੀ ਰਹਿਣ ਵਾਲੀ?
ਕਿਉਂਕਿ ਬੇਟੀ ਬੋਪੇਰਾਂ ਦੀ ਸੀ ਤੇ ਲੜਕਾ ਕਾਕੜਾਂ ਤੋਂ, ਪਿੰਡ ਕਾਕੜ ਤੋਂ।
ਹੂੰ ਹੂੰ
ਇਹਨਾਂ ਦੇ ਕੋਈ ਪਹਿਲੋਂ ਪੁਰਾਣੇ ਸੰਬੰਧ ਚੱਲਦੇ ਸੀ।
ਹੂੰ
ਬਾਕੀ ਹੁਣ ਜਿਹੜੀਆਂ ਸਾਨੂੰ ਫੋਟੋ ਮਿਲੀਆਂ, ਇਹਨਾਂ ਆਪਣਾ ਗੁਰਦੁਆਰਾ ਸਾਹਿਬ 'ਚ ਵੀ ਲਾਵਾਂ ਫੇਰੇ ਵੀ ਕਰਾਏ ਆ।
ਹੂੰ
ਫਿਰ ਇਹ ਗਏ ਆ ਕੋਰਟ ਮੈਰਿਜ ਕਰਾਉਣ। ਕੋਰਟ ਮੈਰਿਜ ਜਦੋਂ ਕਰਾਉਣ ਗਏ, ਫਿਰ ਉਹ- ਉਹਦੇ ਬਾਪ ਦੇ ਜ਼ਬਾਨੀ ਆ, ਉਹਨੇ ਥਾਣੇ ਆਣ ਕੇ ਆਪ ਬਿਆਨ ਦਿੱਤੇ ਆ।
ਹੂੰ ਹੂੰ
ਉਹ ਆਂਦਾ ਵੀ ਮੈਂ ਉੱਥੋਂ ਪਿਆਰ ਨਾਲ ਇਹਨਾਂ ਨੂੰ ਘਰ ਖੜਿਆ ਵੀ ਆਜੋ, ਕੋਈ ਗੱਲ ਨਹੀਂ, ਮੈਂ ਘਰੋਂ ਤੋਰ ਦਿੰਦਾ।
ਹੂੰ
ਤੇ ਫਿਰ ਆਂਦਾ ਮੈਂ ਘਰੇ ਜਾ ਕੇ ਫਿਰ ਵੱਢੇ ਆ ਤੋਂ।
ਮਤਲਬ ਵੱਢਣ ਤੋਂ ਬਾਅਦ ਜੋ ਉਹਨੇ ਬਿਆਨ ਦਿੱਤੇ ਹੈ, ਤੁਹਾਨੂੰ ਕੀ ਸੂਚਨਾ ਮਿਲੀ ਹੈ? ਕਿਉਂਕਿ ਤੁਸੀਂ ਵੀ ਇਸ ਮਾਮਲੇ ਦੇ ਵਿੱਚ ਪਤਾ ਕਰਨ ਦੀ ਕੋਸ਼ਿਸ਼ ਕੀਤੀ ਨਹੀਂ, ਤੁਹਾਨੂੰ ਕੀ ਸੂਚਨਾ ਮਿਲੀ ਹੈ? ਉਸ ਤੋਂ ਬਾਅਦ ਕੀ ਉਹ ਪੁਲਿਸ ਥਾਣੇ ਦੇ ਵਿੱਚ ਖੁਦ ਗਿਆ ਜਾਂ ਪੁਲਿਸ ਦੁਆਰਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ?
ਨਹੀਂ, ਜਦੋਂ ਥਾਣੇ ਗਿਆ ਜੀ, ਖੁਦ ਗਿਆ, ਨਾਲ ਇਹਨੇ ਉਹ ਆਪਣੇ ਬੋਲਿਆ, ਇਹਨੇ ਦੱਸਿਆ, ਹਾਂ ਕੋਲ ਸਾਡੇ ਹੁੰਦੇ ਕਿਹਾ ਇਹਨੇ, ਕਹਿੰਦਾ ਵੀ ਜਦੋਂ ਉਹਨਾਂ ਦੀ ਜਾ- ਫਿਰ ਇਹਨੇ ਕਰੰਟ ਵੀ ਕਿਹਾ ਵੀ ਮੈਂ ਕਰੰਟ ਵੀ ਲਾਇਆ ਜਦੋਂ, ਤੇ ਅਸੀਂ ਕਿਹਾ ਵੀ ਕਰੰਟ ਕਿਉਂ ਲਾਉਂਦਾ ਰਿਹਾ?
ਹੂੰ ਹੂੰ
ਆਂਦਾ ਉਹਨਾਂ ਦੀ ਜਾਨ ਨਹੀਂ ਸੀ ਨਿਕਲਦੀ, ਤੜਫਦੇ ਰਹੇ ਆ। ਫਿਰ ਜਿਵੇਂ ਬੇਟੇ ਦੇ ਕੰਨਾਂ ਤੇ ਲਾਉਂਦਾ ਰਿਹਾ, ਬੇਟੀ ਦੇ ਕੱਛਾਂ 'ਚ ਇਦਾਂ, ਬੜਾ ਬੇਰਹਿਮੀ ਨਾਲ ਕੀਤਾ ਜੋ ਵੀ ਉਹਨੇ ਕੀਤਾ।
ਕਿਸ ਕਿਸ ਜਗ੍ਹਾ ਤੇ ਉਸਨੇ ਘਟਨਾ ਨੂੰ ਅੰਜਾਮ ਦਿੱਤਾ? ਆਪਣੇ ਘਰ ਦੇ ਵਿੱਚ ਹੀ?
ਆਪਣੇ ਆਪਣੇ ਘਰ 'ਚ।
ਹੂੰ ਤੇ ਘਰ ਦੇ ਵਿੱਚ ਉਸ ਵੇਲੇ ਕੋਈ ਸ਼ਾਮਲ ਨਹੀਂ ਸੀ?
ਹਾਂਜੀ। ਉਹਦੇ ਜ਼ਬਾਨੀ ਸਾਨੂੰ ਤੇ ਪਤਾ ਹੀ ਨਹੀਂ ਸੀ ਵੀ ਆਹ ਗੱਲ ਹੋ ਜਾਣੀ ਆ। ਦੋ ਤਿੰਨ ਦਿਨ ਹੋ ਗਏ ਸੀ, ਲੜਕਾ ਘਰੋਂ ਗਿਆ ਸੀ ਤੇ ਉਹ ਇਸ ਗੱਲ ਦਾ ਤੇ ਸਾਨੂੰ ਪਤਾ ਹੀ ਨਹੀਂ ਵੀ ਉਹ ਹੈਗਾ ਸੀ ਘਰ ਕੋਈ ਜੀ ਹੈ। ਉਹਦੇ ਜ਼ਬਾਨੀ ਹੈ, ਮੇਰੇ ਘਰ ਦੀ ਹੀ ਲੜਕੀ ਸੀ, ਉਹਨੂੰ ਮੈਂ ਕੱਢ ਦਿੱਤਾ ਕੁੱਟ ਮਾਰ ਕੇ, ਤੇ ਮੈਂ ਇਕੱਲਾ ਹੀ ਸਾਂ ਤੇ ਇਕੱਲੇ ਨੇ ਮੈਂ ਕੀਤਾ ਜੋ ਕੀਤਾ।
ਤੁਸੀਂ ਤੁਸੀਂ ਕੀ ਲੱਗਦਾ ਮੁੰਡੇ ਦੇ?
ਮੇਰੀ ਤੇ ਭੈਣ ਦਾ ਪੋਤਰਾ ਸੀ। ਹਾਂਜੀ।
ਕੋਈ ਪਤਾ ਲੱਗਾ ਭਾਜੀ ਕਿੰਨੀ ਦੇਰ ਤੋਂ ਇਹਨਾਂ ਦਾ ਆਪਸ ਦੇ ਵਿੱਚ ਹੀ, ਤੇ ਜਿਹੜਾ ਕੁੜੀ ਦਾ ਪਿਓ ਹੈ ਉਸ ਨੂੰ ਕਦੋਂ ਪਤਾ ਲੱਗਾ ਇਸ ਬਾਰੇ?
ਇਹ ਭਾਜੀ ਆ ਨਾ ਮਿੱਟੀ ਦਾ ਮੁੰਡਾ ਕੰਮ ਕਰਦਾ ਸੀ ਤੇ ਮਿੱਟੀ ਦਾ ਕੰਮ ਕਰਦਿਆਂ ਕਰਦਿਆਂ ਇਹਨਾਂ ਦਾ ਆਪਸੀ ਸੰਬੰਧ ਬਣ ਗਏ, ਪ੍ਰੇਮ ਪਿਆਰ ਚੱਲ ਗਿਆ।
ਹੂੰ
ਉਹਦੇ ਤੌਰ ਤੇ ਆ ਉਹਨਾਂ ਦੇ ਘਰ ਆਉਂਦਾ ਜਾਂਦਾ ਵੀ ਰਿਹਾ ਤੇ ਜਦੋਂ ਬਾਅਦ ਦੇ ਵਿੱਚ ਤਿੰਨ ਚਾਰ ਦਿਨ ਹੋ ਗਏ ਸਾਨੂੰ ਆ ਮਿਲਿਆ ਨਹੀਂ ਵੀ ਮੁੰਡਾ ਗਿਆ ਕਿੱਥੇ ਆ, ਤੇ ਅੱਜ ਸਾਨੂੰ ਕੱਲ੍ਹ ਪਤਾ ਲੱਗਾ ਆ ਵੀ ਉਹਦਾ Murder ਹੋ ਗਿਆ, ਜਦੋਂ ਅਸੀਂ ਥਾਣੇ ਤੋਂ ਸਾਨੂੰ ਸੂਚਨਾ ਮਿਲੀ।
ਜੇ ਗੱਲ ਕਰੀਏ, ਤਿੰਨ ਚਾਰ ਦਿਨਾਂ ਤੋਂ ਮੁੰਡਾ ਅ, ਤੁਹਾਨੂੰ ਲੱਭਾ ਨਹੀਂ, ਘਰ ਨਹੀਂ ਆਇਆ, ਤੇ ਇਸਨੇ ਕਤਲ ਕੱਲ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂ ਉਸ ਤੋਂ ਪਹਿਲਾਂ?
ਨਹੀਂ ਨਹੀਂ ਜੀ, ਕੱਲ ਕੱਲ ਦਿੱਤਾ, ਕੱਲ ਹੀ ਦਿੱਤਾ, ਉਸੇ ਵੇਲੇ ਕਰਕੇ ਫਿਰ ਆਪ ਹੀ ਦੱਸਿਆ, ਸਾਨੂੰ ਪਤਾ ਫਿਰ ਲੱਗਾ। ਮੁੰਡੇ ਨੇ ਟਰੈਕਟਰ ਟਰਾਲੀ ਲਿਆ ਸੀ, ਮਿੱਟੀ ਦੇ ਜੇਸੀਬੀ ਦੇ ਕੰਮ ਕਰਦਾ, ਤੇ ਇਹਨਾਂ ਘਰ ਵਾਲਿਆਂ ਵੀ ਸੋਚਿਆ ਵੀ ਸ਼ਾਇਦ ਉੱਥੇ ਲੱਗਾ, ਕਈ ਵਾਰ ਇਦਾਂ ਨਹੀਂ ਆਉਂਦਾ ਉੱਥੇ ਜਿੱਥੇ ਲੱਗੇ ਹੋਣ, ਤੇ ਇਹ ਇਹਨੇ ਮੌਕੇ ਤੇ ਕੀਤਾ ਜੋ ਕੱਲ ਹੀ ਹੋਇਆ।
ਇਸ ਦੇ ਵਿੱਚ ਕੋਈ ਹੋਰ ਸ਼ਾਮਲ ਹੋ ਸਕਦਾ ਹੈ? ਲੱਗਦਾ ਤੁਹਾਨੂੰ ਪੁਲਿਸ ਇਸ ਮਾਮਲੇ 'ਚ ਲਗਾਤਾਰ ਜਾਂਚ ਦੇ ਵਿੱਚ ਜੁਟੀ ਹੈ?
ਸਾਨੂੰ ਸ਼ੱਕ ਪੂਰਾ ਹੋਰ ਨਾਲ ਹੋਣਗੇ।
ਹੂੰ ਹਾਂਜੀ ਭਾਜੀ, ਤੁਸੀਂ ਕੀ ਕਹਿੰਦੇ?
ਦੋ ਕਤਲ ਇੱਕ ਆਦਮੀ ਨਹੀਂ ਕਰ ਸਕਦਾ, ਦੋ ਕਤਲ ਇੱਕ ਆਦਮੀ ਨਹੀਂ ਕਰ ਸਕਦਾ।
ਹਾਂ, ਇਹ ਦੇਖੋ ਜੀ, ਇਹ ਤੇ
ਇੱਕ ਆਦਮੀ ਨੂੰ ਦੋ ਮਾੜੇ ਬੰਦੇ ਵੀ ਤਕੜੇ ਉਹ ਢਾਹ ਲੈਂਦੇ ਆ। ਉਹ ਤੇ ਮੁੰਡਾ ਬਹੁਤ ਤਕੜਾ ਸੀ, ਕੋਈ ਹਿੰਮਤ ਬੜੀ, ਲੜਕੀ ਵੀ ਨੌਜਵਾਨ ਸੀ। ਤੇ ਵੇਖੋ ਹੁਣ ਪੁਲਿਸ ਕਰੂਗੀ ਤਫਤੀਸ਼ ਤੇ ਫੇਰ ਪਤਾ ਲੱਗੂ ਕਿਹੜਾ ਬੰਦਾ ਆਉਂਦਾ ਹੋਰ।
ਲੱਗੇ ਜੀ, ਪੁਲਿਸ ਲੱਗ ਰਹੀ ਆ। ਹਾਂਜੀ, ਬਹੁਤ ਕਰਨ ਦਾ ਹੈਲਪ ਉਹ, ਹਾਂਜੀ, ਆਪਣੀ ਪੂਰੀ ਕੋਸ਼ਿਸ਼ ਕਰਨ ਦਾ, ਚਲੋ ਜੋ ਸੱਚਾਈ ਆਊ ਸਾਹਮਣੇ ਆਊ।
ਗਏ ਆਪਣੀ ਪੈਰਵਾਈ ਕਰਨ ਪੁਲਿਸ ਵਾਲੇ, ਚਾਹੀ ਜੋ ਆਊ ਸਾਹਮਣੇ ਆ।
ਹਾਂਜੀ।
ਸੋ ਬਿਲਕੁਲ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਬਰੀਕੀ ਨਾਲ ਜਾਂਚ ਕਰਨੀ ਚਾਹੀਦੀ ਹੈ। ਸੋ ਪਰਿਵਾਰ ਵਾਲਿਆਂ ਦਾ ਇਹ ਕਹਿਣਾ ਹੈ, ਕਿਉਂਕਿ ਦੋ ਕਤਲ ਕਰਨਾ ਇੱਕ ਅ, ਜਣੇ ਦਾ ਕੰਮ ਨਹੀਂ ਹੈ। ਸੋ ਪਰਿਵਾਰ ਨੂੰ ਸ਼ੰਕਾ ਜ਼ਰੂਰ ਹੈ ਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਕੋਈ ਸ਼ਾਮਲ ਹੋ ਸਕਦਾ, ਇਸ ਦਾ ਆਰੋਪੀ ਕੋਈ ਹੋਰ ਵੀ ਹੋ ਸਕਦਾ ਸੀ। ਇਸ ਮਾਮਲੇ ਦੇ ਵਿੱਚ ਜੋ ਵੀ ਆਰੋਪੀ ਹੈ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਅਮਿਤ ਸ਼ਰਮਾ, news eighteen Amritsar.